ਖੜੀ ਏ, ਤੇਰੇ ਪਰਿਵਾਰ ਨਾਲ ਖੜੀ ਏ।
ਪੂਰੀ ਖੜੀ ਏ।
ਕਿਸੇ ਚੀਜ਼ ਦੀ ਚਿੰਤਾ ਨਹੀਂ ਕਰਨੀ।
ਪਰ ਮੇਰੇ ਪੈਰੀਂ ਹੱਥ ਨਹੀਂ ਲਾਉਣਾ, ਪਤਾ ਕਿਹਦਾ ਲਾਉਣਾ? ਉਸ ਰੱਬ ਦਾ। ਅਸੀਂ ਕੁਛ ਨਹੀਂ ਹੈ। ਤੇਰੀ ਖੁਸ਼ੀ ਵੇਖ ਕੇ ਸਾਨੂੰ ਆਪ ਖੁਸ਼ੀ ਚੜ੍ਹ ਗਈ ਆ। ਲੋ ਜੀ, ਅੱਜ
ਸ਼ੁਕਰੀਆ ਜੀ, ਸਭ ਦਾ ਸ਼ੁਕਰੀਆ ਜੀ।
ਕੋਈ ਗੱਲ।
ਅੱਜ ਸਾਡੀ ਏਕ ਸਹਾਰਾ NGO, ਸਾਡੇ ਮੈਂਬਰ ਸਾਹਿਬਾਨ, ਮੇਰੇ ਗਗਨ ਭਾਜੀ, ਗੌਰਵ ਜੀ, ਗੌਰਵ ਮੇਰਾ ਭਰਾ ਵਾ ਛੋਟਾ। ਇੱਕ ਸਾਡੇ ਮਾਹਲਾ ਪਿੰਡ ਵੀ ਪਹਿਲਾਂ ਛੱਤ ਡਿੱਗੀ ਸੀ, ਉਦੋਂ ਵੀ ਪਾਏ ਸੀ, ਛੱਤ ਪਾਈ ਲੋੜਵੰਦ ਪਰਿਵਾਰ ਦੀ। ਤੇ ਅਸੀਂ ਕੋਈ ਲੀਡਰ ਬਣ ਕੇ ਇੱਥੇ ਆਏ ਨਹੀਂ ਕਿ ਜਿੱਦਾਂ ਲੀਡਰ ਆਉਣਗੇ ਜਾਣਗੇ, ਅਸੀਂ ਇੱਕ ਪਰਿਵਾਰ ਆ। ਏਕ ਸਹਾਰਾ NGO ਦੀ ਸਾਡੀ ਕਿਤੇ ਮੇਰੇ ਵੀਰਾਂ ਨੂੰ ਲੋੜ ਹੋਵੇ ਅੰਮ੍ਰਿਤਸਰ ਦੇ ਵਿੱਚ, ਕਿਸੇ ਵੀ ਤਰ੍ਹਾਂ ਸਾਡੀ ਏਕ ਸਹਾਰਾ ਟੀਮ ਖੜੀ ਆ ਤੇ ਖੜੀ ਰਵਾਂਗੇ ਲੋੜਵੰਦ ਪਰਿਵਾਰਾਂ ਦੇ ਨਾਲ। ਸ਼ੁਰੂ ਕਰਾ ਲਾ ਕੰਮ, ਜੇ ਘਟਣਗੇ ਤੇ ਮੈਨੂੰ ਕਹੀਂ ਭਾਈ ਪੈਸੇ ਘਟ ਗਏ, ਸਾਡੀ ਛੱਤ ਪਾਉਣੀ ਹੈ।
ਸ਼ੁਕਰੀਆ।
ਹੱਸ ਕੇ ਵਿਖਾ ਪਹਿਲਾਂ ਸਾਰਿਆਂ ਨੂੰ। ਖੁਸ਼ ਆ?
ਹਾਂਜੀ, ਸ਼ੁਕਰੀਆ ਜੀ।
ਜੱਫੀ ਪਾ ਮੈਂ ਨਾ।
ਭਾਈ ਨੂੰ ਮੈਂ ਛੋਟੇ ਹੁੰਦੇ ਮੁੜ ਕੇ ਹਾਂਜੀ, ਮੇਰੇ ਭਾਜੀ ਹੈਗੇ, ਵੱਡੇ ਹੈਗੇ ਆ, ਤੇ ਇਹਨਾਂ ਨੂੰ ਮੈਂ ਛੋਟੇ ਹੁੰਦੇ ਤੋਂ ਜਾਣਦਾ ਵਾਂ।
ਮੈਂ ਵੀ ਤੇਰੇ ਏਡਾ ਹੀ ਯਾਰ।
ਇਹ ਬਹੁਤ ਹੀ ਵਧੀਆ।
ਬਹੁਤ ਵਧੀਆ ਬੰਦੇ ਤੇ ਇਹਨਾਂ ਨੂੰ ਹੋਰ ਰੱਬ ਕਾਮਯਾਬੀ ਕਰੇ।
Thank you ਭਰਾ।
ਠੀਕ ਹੈ। ਜਿੰਨੀ ਇਹਨਾਂ ਦੀ ਪੋਸਟ ਹੈਗੀ, ਹੋਰ ਇਹਨਾਂ ਨੂੰ ਹੋਰ ਪੋਸਟ ਮਿਲੇ।
ਠੀਕ ਹੈ ਬਈ।
ਠੀਕ ਹੈ ਜੀ।
ਹਾਂਜੀ, ਮੇਰੇ ਲਈ ਕੋਈ ਵੀ ਦੁੱਖ ਸੁੱਖ ਹੋਵੇ ਨਾ, ਮੈਂ ਇਸ ਪਰਿਵਾਰਾਂ ਦਾ ਬੱਚਾ ਵਾਂ।
ਭਰਾਵਾਂ ਦਾ ਸ਼ੁਕਰੀਆ।
ਤੇ ਤੁਹਾਡਾ ਪਰਿਵਾਰ ਹੈ ਮੈਂ।
ਜਿਹੜੇ ਸਾਡੇ ਨਾਲ ਆਏ।
ਤੁਸੀਂ ਮੇਰਾ ਗੁੱਟ ਫੜ ਸਕਦੇ ਹੋ, ਮੇਰਾ ਇੱਥੋਂ ਫੜ ਸਕਦੇ ਵੀ ਕਮਲ ਇੱਥੇ ਪਹੁੰਚ, ਤੇ ਮੈਂ ਤੁਹਾਡੇ ਤੋਂ ਬਾਹਰ ਨਹੀਂ।
ਘਰ ਦੇ ਮੈਂਬਰ।
ਕੋਈ ਦੁੱਖ ਸੁੱਖ
ਮੇਰੇ ਵੱਲੋਂ ਆਹੀ ਹੈਗਾ ਕਿ
ਕੀ ਅੱਜ ਇੱਥੇ ਆ ਕੇ ਮੌਕਾ ਵੇਖਿਆ?
ਸਰਾਏ।
ਸਰਾਏ ਮੱਲੀ।
ਅੱਜ ਮੇਰਾ ਪਿਛੋਕੜ ਗਵਾਲ ਮੰਡੀ ਰਾਮਦੀਪ ਰੋਡ ਦੇ ਨਾਲ ਇੱਕ ਸਾਡਾ ਮਹੱਲਾ ਵਾ, ਗੁਰੂ ਰਾਮਦਾਸ ਨਗਰ, ਸਰਾਏ ਮੱਲੀ ਵਿੱਚ ਇੱਕ ਸਾਡਾ ਪਰਿਵਾਰ ਆ। ਸੋਨੂ ਭਾ ਮੇਰਾ, ਸਾਡੇ ਸਾਥੀ ਨੇ ਬਚਪਨ ਦੇ ਸਾਰੇ ਸਾਡੇ। ਹਾਂਜੀ। ਇਹ ਸਮਾਜ ਦੇ ਸਾਡੇ ਭਰਾ ਨੇ ਵੱਡੇ। ਤੇ ਮੈਨੂੰ ਮੇਰਾ ਛੋਟਾ ਵੀਰ ਗੌਰਵ ਨੇ ਸਵੇਰੇ ਮੈਨੂੰ ਫੋਨ ਆਇਆ ਸੀ ਕਿ ਭਾਈ ਸਰਾਏ ਮੱਲੀ ਵਿੱਚ ਏਦਾਂ ਛੱਤ ਡਿੱਗੀ ਆ ਤੇ ਆਪਾਂ ਜਾਣਾ ਵਾ। ਤੇ ਅਸੀਂ ਆਏ ਕਿ ਸਾਡੀ ਏਕ ਸਹਾਰਾ ਟੀਮ, ਮੈਂ ਆਪਣੇ ਵੱਲੋਂ ਨਹੀਂ ਕਿ ਤੁਸੀਂ ਮੈਨੂੰ ਨਾ ਵੀ ਕਹੀ ਜਾਣਾ ਕਿ ਮੈਂ ਆ, ਮੇਰੇ ਸਾਰੇ ਮੈਂਬਰ ਸਾਹਿਬਾਨ ਨੇ ਏਕ ਸਹਾਰਾ ਦੇ ਮੈਂਬਰ, ਅਸੀਂ ਰਲ ਮਿਲ ਕੇ ਸਲਾਹ ਕੀਤੀ ਵੀ ਸੋਨੂ ਵੀਰ ਵੱਲ ਜਾ ਕੇ ਆਪਾਂ ਛੱਤ ਪਾਉਣੀ ਆ ਤੇ ਜਿੰਨੇ ਜੋਗੇ 50,000 ਰੁਪਏ ਦੇ ਚੱਲੇ ਆ, ਹੋਰ ਵੀ ਸੋਨੂ ਨੂੰ ਪੈਸੇ ਘਟਣਗੇ ਤੇ ਸਾਡੀ ਏਕ ਸਹਾਰਾ ਟੀਮ ਇਹਦੇ ਲਈ ਖੜੀ ਆ ਤੇ ਅਸੀਂ ਗਾਂਹ ਵੀ ਖੜਦੇ ਰਵਾਂਗੇ। ਕਿਉਂ ਅਸੀਂ ਆਪ ਦੁੱਖਾਂ ਚੋਂ ਨਿਕਲੇ ਆ, ਸਾਨੂੰ ਪਤਾ ਕਿ ਇਹਦਾ ਦੁੱਖ ਕੀ ਆ, ਜਾਂ ਇਹਦੀ ਛੱਤ ਦਾ ਦੁੱਖ ਕੀ, ਮੈਂ ਹੀ ਜਾਣਦਾ, ਕਿਉਂਕਿ ਮੇਰੇ ਨਾਲ ਵੀ ਇਹ ਚੀਜ਼ਾਂ ਹੋਈਆਂ। ਹਾਂਜੀ। ਅੱਜ ਪਰਮਾਤਮਾ ਨੇ ਬਾਂਹ ਫੜੀ ਆ, ਅਸੀਂ ਕਹਿੰਦੇ ਪਰਮਾਤਮਾ ਜਿੱਦਾਂ ਸਾਡੀ ਬਾਂਹ ਫੜੀ ਹੋ, ਇਹ ਸੋਨੂ ਭਰਾ ਦੀ ਫੜੇ। ਬਾਕੀ ਮੇਰੇ ਗਗਨ ਭਾਈ ਦੱਸ ਦੇਣਗੇ।
ਠੀਕ ਹੈ, ਸ਼ੁਕਰੀਆ ਸਰ ਜੀ।
ਦੇਖੋ ਜੀ, ਦੇਖੋ ਜੀ, ਅਸੀਂ ਆਏ ਸੀ, ਸਾਡੇ ਕਮਲ ਭਾਜੀ ਸਰਪ੍ਰਸਤ, ਸਾਡੇ NGO team ਦੇ ਸਰਪ੍ਰਸਤ ਨੇ, ਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਇੱਕ ਵੀਰ ਦੇ ਛੋਟੇ ਜਿਹੀ ਹੈਲਪ ਕਰਨੀ ਹੈ ਅਸੀਂ।
ਅੱਗੇ ਹਾਲਾਤ ਕੀ ਦੇਖੇ ਆ?
ਚਲੋ ਅਸੀਂ ਆਪਣੀ ਸਾਰੀ ਟੀਮ ਕੋ, ਕੁਛ ਟੀਮ ਸਾਡੀ ਅੱਜ ਇੱਥੇ ਨਾਲ ਨਹੀਂ ਹੈਗੀ, ਕੁਛ ਕੰਮ ਦੇ ਵਿੱਚ ਬਿਜ਼ੀ ਸੀਗੇ, ਤੇ ਅਸੀਂ ਉਹਨਾਂ ਨੇ ਵੀ ਪੈਸੇ ਕੁਛ ਦਿੱਤੇ, ਕੁਛ ਅਸੀਂ ਪਾਏ, ਕੁਛ ਕਮਲ ਭਾਜੀ ਨੇ ਪਾਏ। ਅਸੀਂ ਇਹ ਵੀਰ ਦੀ ਅੱਜ ਮਦਦ ਕਰਨ ਆਏ ਹਾਂ। ਜਿੱਦਾਂ ਅਸੀਂ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਬੁਰੇ ਹਾਲਾਤ ਇਹਨਾਂ ਦੇ ਛੱਤ ਦੇ, ਛੱਤ ਅੱਜ